ਕਾਰਵਾਈ ਜੀ, ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ, ਲਾਇਬ੍ਰੇਰੀ ਚੌਂਕ, ਇਹ ਹਨੂੰਮਾਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਹੈ। ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਹੈ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਹੈ। ਜਿਹੜਾ ਰੋਂਗ ਪਾਰਕਿੰਗ ਸੀ, ਉਹਨਾਂ ਦੇ ਚਲਾਨ ਕੀਤੇ ਆ ਔਰ ਰੇਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਹੈ। ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ, ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਬੋਰਡ ਜਿਹੜੇ ਆ, ਉਹ ਵੀ ਆਪਣੇ ਪਿੱਛੇ ਰੱਖੋ। ਜਿਹੜੇ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ, ਉਹ ਵੀ ਗਾਂਹ ਵਧਾ ਕੇ ਲਾ ਦਿੰਦੇ ਆ, ਉਹਦੇ ਨਾਲ ਵੀ ਸਮੱਸਿਆ ਆਉਂਦੀ ਹੈ। ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਅਸੀਂ ਸਾਫ਼ ਕਰਾਏ ਆ। ਹੁਣ ਅਸੀਂ ਆ ਜੇਲ੍ਹ ਰੋਡ ਤੇ ਆ, ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ, ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ।
ਕੋਈ ਬੋਰਡ ਕਬਜ਼ੇ 'ਚ ਵੀ ਲਏ ਗਏ?
ਲਏ ਆ ਜੀ, ਦੋ ਚਾਰ ਬੋਰਡ ਵੀ ਲਏ ਆ ਕਬਜ਼ੇ 'ਚ, ਜਿਹੜੇ ਬਿਲਕੁਲ ਹੀ ਸੜਕ ਦੇ ਉੱਤੇ ਲਾਏ ਸੀ, ਉਹ ਲਏ ਕਬਜ਼ੇ 'ਚ।
ਤੇ ਗੱਡੀਆਂ ਜਿਹੜੇ ਚਲਾਨ ਕੀਤੇ ਗਏ, ਕਿੰਨੀਆਂ ਗੱਡੀਆਂ?
ਇਹਦਾ ਅੱਜ ਕੋਈ 60 65 ਦੇ ਕਰੀਬ ਚਲਾਨ ਜਿਹੜੇ ਆ ਕੀਤੇ ਆ।
ਬੁਲਟ ਹੁਣੇ ਦੇਖਿਆ ਇੱਕ ਆਇਆ ਸੀ, ਬਹੁਤ ਤੇਜ਼ੀ ਨਾਲ ਪਟਾਕੇ ਮਾਰਿਆ ਜੀ, ਕੀ ਕਾਰਵਾਈ ਕੀਤੀ ਗਈ ਉਹਦੇ?
ਉਹਨੂੰ ਆਪਣਾ ਉਹਦਾ ਚਲਾਨ ਕੀਤਾ ਹੈ ਜੀ, ਸਲੈਂਸਰ ਚੇਂਜ ਦਾ, ਨੰਬਰ ਦਾ, ਨੰਬਰ ਪਲੇਟ ਦਾ, ਉਹਦਾ ਚਲਾਨ ਕੀਤਾ, ਉਹਨੂੰ ਬੌਂਡ ਕੀਤਾ ਹੈ ਜੀ।
ਤੁਹਾਨੂੰ ਹਿਦਾਇਤ ਵੀ ਦਿੱਤੀ ਗਈ ਸਲੈਂਸਰ
ਹਦਾਇਤ ਵੀ ਕੀਤੀ ਹੈ ਜੀ, ਉਹ ਸਲੈਂਸਰ ਲਾਏਗਾ ਤੇ ਫੇਰ ਹੀ ਉਹਨੂੰ ਵਾਪਸ ਦਾਂਗੇ।
ਤੇ ਲਗਾਤਾਰ ਜਾਰੀ ਰਹੇਗੀ ਕਾਰਵਾਈ ਇਹ?
ਲਗਾਤਾਰ ਜੀ, ਲਗਾਤਾਰ। ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਮਤਲਬ ਨਿਰਦੇਸ਼ ਨੇ ਕਿ ਟ੍ਰੈਫਿਕ ਸਮੱਸਿਆ ਜਿਹੜੀ ਹੈ ਸ਼ਹਿਰ ਵਿੱਚ ਨਹੀਂ ਹੋਣੀ ਚਾਹੀਦੀ, ਇਸ ਕਰਕੇ ਉਹਨੂੰ ਅਸੀਂ ਲਾਗੂ ਕਰਾ ਰਹੇ ਹਾਂ।
ਜਿੱਦਾਂ ਪਿੱਛੇ ਜਿਹੇ ਹਿਦਾਇਤ ਮਿਲੀ ਸੀ ਕਿ ਯੈਲੋ ਲਾਈਨ ਦੁਬਾਰਾ ਲਗਾਈ ਜਾਏ, ਕਰਤਾ ਸ਼ੁਰੂ ਕੰਮ?
ਉਹ ਈਓ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਪੱਤਰ ਵੀ ਲਿਖਿਆ ਹੈ ਆਪਣੇ ਸਾਡੇ ਸੀਨੀਅਰ ਅਫਸਰਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਵੀ ਉਹਦੇ ਵਿੱਚ ਕਰ ਰਹੇ ਨੇ। ਉਹ ਕੁਝ ਲਾਈਨ ਲੱਗੀ ਹੈ, ਉਹ ਮਿਟ ਗਈ ਹੈ, ਹੁਣ ਦੁਬਾਰਾ ਲਗਾ ਰਹੇ ਨੇ।